ਨਹੀਂ ਨਹੀਂ ਮੈਮ ਫਿਰ ਲੈ ਨਹੀਂ ਜਾ ਸਦੀ ਮੈਮ ਤੋਂ ਬਹੁਤ ਨਹੀਂ ਉਹ ਵੀ ਨੇ ਕਿਰਵਾਇਆ ਨਹੀਂ ਬੇਟਾ ਬਹੁਤ ਸਮਾਂ ਲੱਗੇਗਾ ਹਾਰ ਪਾਵਾਂਗੇ ਆਸੀ ਭਾਰਾਂਗੇ ਨਹੀਂ ਹਾਰ ਪਾਣੀ ਨਹੀਂ ਹਾਂ ਖੜੋ ਬਹੁਤ ਟਾਈਮ ਪਿੱਛੇ ਆ ਫੜੀਓ ਬੇਟਾ ਪਲੀਜ਼ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਜੀ ਆਪ ਸੋਚੋ ਫਿਰ ਕੀ ਹੋ ਗਿਆ ਬੱਚੇ ਵਾਲੇ ਹੋ ਬੱਚੇ ਵਾਲੇ ਨੇ ਸਾਰਿਆਂ ਨੂੰ ਹੈ ਜੀ ਹੈ ਨਾ ਬੱਚੇ ਬੱਸ ਫਿਰਦਾ ਮੈਂ ਉਹ ਹੀ ਕਹਿੰਦੀ ਨਹੀਂ ਨਹੀਂ ਕਿਵੇਂ ਬੈਠਦੇ ਆ ਬੈਠਦੇ ਨਹੀਂ ਚਲੋ ਬੈਠਾ ਫੜਾ ਫੜਾ ਹਾਂ ਕਿਉਂ ਨਾ ਜਾਵੇ ਹਾਂ ਆ ਪਿੱਛੇ ਕਰੋ ਫੜਾ ਫੜਾ ਲਾਈਵ ਚਲੀ ਗਈ ਇੱਕ ਮਿੰਟ ਚਾਚੀ ਇੱਕ ਮਿੰਟ ਬੈਠ ਕੇ ਗੱਲ ਕਰਦੇ ਆ ਤੁਹਾਡੇ ਬੈਠ ਕੇ ਗੱਲ ਕਰਦੇ ਬੈਠ ਕੇ ਮਤ ਕਰਨਾ ਮੈਂ ਬੈਠ ਕੇ ਮਾਰੀ ਪੀਸ ਨਾ ਬਾਬਾ ਬੈਠ ਕੇ ਗੱਲ ਕਰਦੇ ਨੇ ਨਾਲ ਸਾਰੀ ਪਿੱਛੇ ਹਟੋ ਜੀ ਸਾਹਿਬ ਹੈ ਤੀਨੋ ਨਹੀਂ ਸੀ ਨਾ ਨਹੀਂ ਇੱਕ ਮਿੰਟ ਕੋਈ ਨਾ ਕਰਾਉਂਗਾ ਮੁਰਦਾ ਗਾਇ ਬੈਠੋ ਬੈਠੋ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਬੈਠੋ ਥੱਲੇ ਬੰਦੇ ਬੈਠੋ ਜਿੱਦ ਮੈਨੂੰ ਥੋੜੀ ਜਿਹੀ ਆਸੀ ਥੱਲੇ ਬੈਠ ਕੇ ਗੱਲ ਕਰਦੇ ਆ ਮੁਰਦਾਬਾ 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 ਆਪਣੇ ਲੋਕਾਂ ਦਾ ਦੁੱਖ ਨਾ ਵੇਖ

ਇਹ ਕੋਈ ਮੈਮੂ ਉਹ ਨਾਲ ਦੁੱਖ ਦੀ ਕੋਈ ਬਰਾਬਰੀ ਕਿ ਕਿੰਨਾ ਦਿਗਲਦਾ ਇਹ ਇਹ ਮੋਟਾ ਇਟਾ ਦੇ ਕੇ ਹੰਦਾ ਕਿਤਾ ਦੀ ਗੱਲ ਦੇਖਣਾ ਸੀ ਉੱਤੇ ਉੱਤੇ ਲੱਗੋ ਅੱਜ ਤੁਸੀਂ ਕੱਲ ਦਾ ਜਵਾਬ ਮੈਡਮ ਬੇਨਤੀ ਅਸਟ ਤੱਕ ਤੁਸੀਂ ਅੱਜ ਦੇ ਰੁਕੇ ਸੀ ਸਾਨੂੰ ਇੱਕ ਜਵਾਬ ਦੋ ਤੁਸੀਂ ਸੁਪਰੀਮੋ ਵੈਸਟਿਕ ਦੇ ਕਿੰਨੂ ਮਿਲੇ ਹੋ ਮੈਂ ਕੋਈ ਸਥਿਤੀ ਹੈ ਕੋਈ ਕੋਸ਼ਿਸ਼ ਸਿੱਧਾ ਪੀਐਮ ਮੋਦੀ ਨੂੰ ਪਿੱਛੇ ਛੱਡਦਾ ਉਹ ਬਹੁਤ ਦੁੱਖ ਦੀ ਗੱਲ ਹੈ ਦੇਖੋ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਅਸੀਂ ਤੇਰੇ ਨਾਲ ਗੱਲ ਕਰਨੀ ਪੈਗੀ ਵੀ ਤੁਸੀਂ ਅੱਜ ਆਇਓ ਤੁਸੀਂ ਸਾਰਾ ਕੁਝ ਕੋਈ ਕੋਈ ਕੁਝ ਜੀ ਸਾਰਾ ਕੁਝ ਛੱਡਦਾ ਜੀ ਅਸੀਂ ਸਾਰਾ ਕੁਝ ਛੱਡਦਾ ਅਸੀਂ ਕੋਈ 25 ਲੱਖ ਕੋਈ ਉਹ ਵੀ ਇਸ਼ਾਸਲਾ ਪਰੇਂਟ ਗੱਲ ਕਰਦੇ ਹੁੰਦੇ ਨੇ ਅੰਚਨ ਜੀ ਨੂੰ ਨਾਲ ਲੈ ਕੇ ਆਉਣਾ ਨਹੀਂ ਆਉਂਦਾ ਨਹੀਂ ਸੀ ਇਹ ਮੈਂ ਕੋਈ ਨਹੀਂ ਹੈ ਕਿ ਤੁਸੀਂ ਆਪਾ ਅੱਜ ਆਏ ਹੋ ਆਪਾ ਆਜਾ ਆਨ ਦਾ ਮਨਤਬ ਕੀ ਹੈ ਚਲੋ ਉਹ ਦੱਸੋ ਆਜਾ ਆਨ ਦਾ ਰੀਜ਼ਨ ਕੀ ਹੈ ਮੈਂ ਤੁਹਾਡੇ ਦੇ ਸੋਹ ਸਾਥ ਜੁੜ ਕੇ ਦਿੰਦੀ ਹਾਂ ਜੋ ਹਾਂਜੀ ਤੁਹਾਡੇ ਦੁੱਖ ਤੇ ਅੱਗੇ ਮੈਂ ਕੁਝ ਨਹੀਂ ਕਹ ਕੁਛ ਵੀ ਇੱਕੋ ਵੀ ਨਾ ਮੈਂ ਕੁਝ ਕਹਿ ਸਕਦੀ ਯਾ ਨਾ ਸੋਚ ਵੀ ਨਹੀਂ ਸਕਦੀ ਮੈਂ ਆਪ ਦੇਖੇਗੀ ਤਾਂ ਮੈਨੂੰ ਪਤਾ ਆ ਮੈਂ ਕੁਛ ਨਹੀਂ ਕਹਿ ਸਕਦੀ ਜੋ ਤੁਹਾਡਾ ਪਤਾ ਆਗਾ ਸਭ ਕੁਝ ਹੈ ਇੱਕ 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 ਮਿੰਟ ਕੁਛ ਨਹੀਂ ਕੋਈ ਉਹ ਕਿਸੇ ਤਰੀਕੇ ਦਾ ਕੁਛ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ ਕੁਛ ਨਹੀਂ ਕਰ ਰਹੀ ਹਾਂ ਜਾਂ ਇਹ ਨਹੀਂ ਨਾ ਹੋ ਗਿਆ ਨਾ ਮੈਂ ਤਾਂ ਖੁਦ ਹੱਥ ਜੋੜ ਕੇ ਬੇਚੀ ਚਾਹੁੰਦਾ ਇੱਕ ਸਮੇਂ ਮੈਂ ਇਨਾਤ ਨਾ ਬਣਦਾ ਹਾਂਜੀ ਬੋਲੋ ਜੀ ਬੋਲੋ ਇਨਾਤ ਠੀਕ ਹੈ ਇੱਕ ਇੱਕ ਮਦਰ ਇੱਕ ਇੱਕ ਫਾਦਰ ਇਨਾਤ ਕੁਛ ਫਿਰ ਵੀ ਜੇ ਤੁਹਾਡੇ ਬਲੇਕ ਹੈਗਾ ਮੈਂ ਚੂ ਵੀ ਨਹੀਂ ਕਰਾਂ ਬਿਲਕੁਲ ਨਹੀਂ ਮੈਂ ਸਿੱਧਾ ਮਾਸੀ ਮਾਸੀ ਬਿਲਕੁਲ ਨਹੀਂ ਕਰ ਕੁਛ ਨਹੀਂ ਕਰਨ ਬਿਲਕੁਲ ਨਹੀਂ ਤੁਸੀਂ ਕਹਤਾ ਕਾਡਰ ਸਰ ਬੱਥੇ ਸਾਡੇ ਵਾਸਤੇ ਪਬਲਿਕ ਕੋ ਬੜਕੇ ਕੁਝ ਨਹੀਂ ਹੈ ਪਬਲਿਕ ਦਾ ਸਿਰ ਰੋਲ ਤਾਂ ਠੀਕ ਹੈ ਨਹੀਂ ਮੈਨਾਂ ਹੋ ਗਿਆ ਪੂਰਾ ਅਸੀਂ ਬੈਠੇ ਚਲੋ ਮੈਨੂੰ ਮੈਡਮ ਮੈਨੂੰ ਇਹ ਦੱਸੋ ਤੁਸੀਂ ਮੈਨੂੰ ਰੀਜਨਸ ਤਾਂ ਦੱਸੋ ਸਾਨੂੰ ਰੀਜਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ ਇੱਕ ਮਿੰਟ ਚਲੋ ਮੈਨੂੰ ਸਾਨੂੰ ਰੀਜਨ ਦੱਸ ਦੋ ਕਿ ਤੁਸੀਂ ਕਿਉਂ ਨਹੀਂ ਆਏ ਹਸਪੀਟਲ ਇੱਕ ਮਿੰਟ ਦੀ ਮਸ਼ਹੂਰ ਜੀ ਕੱਲ ਖਤਮ ਹੋ ਗਈ ਇੱਕ ਮਿੰਟ ਬੋਲਣ ਦਿਓ ਚਲੋ ਨੰਬਰ 1 ਅਮਰ ਹਸਪੀਟਲ ਆਏ ਜੀ ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਪਰੇ ਅੱਦੇ ਬੱਚੇ ਰਜਿੰਦਰਾ ਚ ਸੀ ਅਮਰ ਹਸਪੀਟਲ ਇਤਨੀਆ ਦੋ ਬੱਚੇ ਜੋ ਇਨਫਰਮੇਸ਼ਨ ਆ ਉਹ ਇੰਜਰਡ ਸੀ ਠੀਕ ਹੈ ਜੀ ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ بار بار ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਇਹ ਜਦੋਂ ਆਪਣਾ ਪੁੱਤ ਜਾਂਦਾ ਨਾ ਫਿਰ ਪਤਾ ਲੱਗਦਾ ਆਪਣੀ ਬੇਟੀ ਜਾਂਦੀ ਹੈ ਫਿਰ ਪਤਾ ਲੱਗਦਾ ਮਾਰਾ ਜਿਹੜਾ ਸਾਰੇ ਅਸੀਂ ਸਾਰੇ ਇਹ ਸਾਰੇ ਸਾਰੇ ਆਪਾਂ ਐਂ ਕਿਹਨਾਂ ਪੁੱਤਾਂ ਨੇ ਕੋਈ ਖੁਸ਼ੀ ਨਹੀਂ ਹੈ ਸਿਰ ਦੁੱਖ ਹੈ ਸਿਰ ਨਹੀਂ ਹੈ ਅੱਜ ਆਉਣ ਨਾਲ ਮਨ ਲੱਗ ਜਾਂਦੀ ਪਰਵਾਰਾਂ ਦੇ ਅਸੀਂ ਇੱਥੇ ਜੰਮੇ ਕਿਉਂ ਅਸੀਂ ਕਿਹਦੇ ਪਾਕਿਸਤਾਨ ਜਾਂ ਬੱਚੇ ਸਾਡੇ ਇੱਥੇ ਕਿਉਂ ਆਏ ਉਹਦੇ ਨੇ ਖਤਮ ਹੋ ਕੇ ਉਵੇਂਵੇਂ ਖਤਮ ਹੋ ਗਏ ਜਿੰਨੇ ਕਿਰੇ ਮੋੜੇ ਖਤਮ ਹੋ ਗਏ ਤੁਸੀਂ ਦੇਖੋ ਕਿਰੇ ਮੋੜੇ ਖਤਮ ਹੋ ਗਏ ਉਵੇਂ ਖਤਮ ਹੋਏ ਨੇ ਸਾਡੇ ਬੱਚੇ ਤੁਸੀਂ ਇੱਧਰ ਇਕੱਲਾ ਕਰਦੇ ਹੋ ਅਸੀਂ ਜਿੱਦਣੇ ਫਰਸ਼ 'ਚ ਬੈਠੇ ਤੁਸੀਂ ਇੱਕ ਦਿਨ ਧੰਦੇ ਸਾਨੂੰ ਇੱਕ ਵਾਰੀ ਲੈ ਦੇਂਦੇ ਅਸੀਂ ਫੜ ਕੇ ਲਵਾਂਗੇ ਤੁਸੀਂ ਕੋਈ ਗੱਲ ਨਹੀਂ ਹੈ ਮੈਂ ਇਹ ਜੋ ਆਪ ਨਹੀਂ ਹੈ ਉਹਨੂੰ ਤਾਂ ਹੁਣ ਹੁਣ ਕੁਝ ਨਹੀਂ ਐਕਸੈਪਟੇਬਲ ਨਹੀਂ ਹੈ ਕੋਈ ਨਹੀਂ ਕੋਈ ਮਤਲਬ ਕੁਝ ਨਹੀਂ ਹੋਊਗਾ ਸਿੱਖਿਆ ਖਤਰੀ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸਾਡਾ ਵਿਭਾਗ ਹੈ ਨਾ ਹੁਣ ਫਟ ਚੁੱਕਿਆ ਹੈ ਬਿਲਕੁਲ ਸਹੀ ਕਹਿ ਰਹੇ ਹੋ ਹੁਣ ਅਸੀਂ ਸਾਨੂੰ ਦੇਖਦੇ ਕਿ ਸਾਡੇ ਪੁੱਛਾ ਚੜ ਰਿਹਾ ਹੈ ਉਹ ਹੀ ਟਿੱਪਰ ਤੇ ਹੋ ਤੇ ਸਾਡੇ ਉੱਤੇ ਚੜ ਸਾਡੇ ਉੱਪਰ ਚੜ ਦੋ ਅਸੀਂ ਤੁਹਾਨੂੰ ਸਾਰਾ ਕੁਝ ਮਾਫ ਕਰਾ ਲੈਂਦੇ ਹਾਂ ਸਾਡੇ ਉੱਪਰ ਬੱਚੇ 11 ਬੰਦੇ ਦਾ ਕੋਈ ਟੈਸਟ ਨਹੀਂ ਚੱਲੇਗਾ ਸਾਡੇ ਸਾਡੇ ਬੱਚੇ ਦਾ ਟੈਸਟ ਖਤਮ ਕਰ ਦੋ ਦੇਖੋ ਇੱਕ ਤਾਂ ਮਹਿਨਮ ਜੀ ਇੱਕ ਤਾਂ ਬੱਚੇ ਕੋ ਆਏ ਇਹਨਾਂ ਦਾ ਇਨਸਾਫ ਹੋਣ ਵਾਸਤੇ ਦੇਖੋ ਇੱਥੇ ਕਿੱਥੇ ਹੋ ਰਿਹਾ ਹੈ ਸਾਨੂੰ ਪਿੱਪਰ ਲੈ ਆਓ ਸਾਡੇ ਤੇ ਝਾੜ ਦਿਓ ਹੱਥ ਹੋ ਗਏ 10 ਸਿਰਾਂ ਦਾ ਮਾਰ ਖਤਮ ਹੋ ਜਾਣਾ ਸਾਰਾ ਕੱਦ ਤੁਹਾਨੂੰ ਮਾਫਵੇਂ ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਨੇ ਮੈਂ ਤੁਹਾਨੂੰ ਡਾਰਕ ਤੋਂ ਮਾਫਦੇ ਮੈਂ ਉਹੀ ਕਹਿ ਰਿਹਾ ਤੁਸੀਂ ਸਾਰੇ ਚੁੱਪ ਕਰਦੇ